ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਨੇ ਦੋ ਮੇਨ ਆਖਿਆ ਸੀ ਵੀ ਇੱਕ ਦਾ ਸਿੱਖਿਆ, ਇੱਕ ਮੈਡੀਕਲ ਆ, ਦੋਨਾਂ 'ਚ ਨਾਕਾਮ ਰਹੇ ਨੇ। ਮੈਡੀਕਲ ਕਾਲਜ ਕਿਹਾ ਸੀ ਵੀ ਪੰਜਾਬ 'ਚ ਡਿਸਟ੍ਰਿਕਟ ਸੰਗਰੂਰ 'ਚ 16 ਮੰਨ ਕੇ ਇੱਕ ਬਣਾ ਦੇਣਾ, ਇੱਕ ਵੀ ਬਣਾ ਦੇਣਾ। ਇਹ ਕਹਿੰਦੇ ਹੁੰਦੇ ਸੀ ਵੀ ਝੋਟੇ ਨਹੀਂ ਪੱਥਰਾਂ ਨਾਲ ਖੁਰਕ ਕਰਦੇ ਨੇ, ਇਹਨਾਂ ਦੇ ਰੱਖਿਆ ਨਾਲ ਕਰ ਰਹੇ ਨੇ ਹੁਣ।
ਕਰਜ਼ਾ ਕੁਰਜ਼ਾ ਚੜ੍ਹਿਆ ਪੰਜਾਬ ਸਿਰ, ਉਹ ਤਾਂ ਪਹਿਲਾਂ ਦੀਆਂ ਸਰਕਾਰਾਂ ਨੇ ਚੜ੍ਹਿਆ ਹੋਇਆ, ਉਹ ਕੀ ਕਰੂਗਾ?
70 ਸਾਲਾਂ ਦੇ ਵਿੱਚ ਕਰਜ਼ਾ ਚੜਿਆ 2 ਲੱਖ 25 ਕਰੋੜ, ਉਹਨੂੰ 70 ਦੇ ਡਿਵਾਈਡ ਕਰ ਲਓ। 2 ਸਾਲਾਂ ਚੜਿਆ 1 ਲੱਖ 8000 ਕਰੋੜ, ਡਿਵਾਈਡ ਕਰ ਲਓ ਵੀ ਕਿਹਨੇ ਵੱਧ ਚਾੜਤਾ।
ਕਰਜ਼ਾ ਚੜਿਆ, ਪਰ ਕਰਜ਼ੇ ਨਾਲ ਇਹ ਕੰਮ ਵੀ ਕਰ ਰਹੇ ਨੇ, ਸੜਕ ਬਣ ਰਹੀ ਹੈ ਸਾਰੇ ਪਾਸੇ।
ਸੜਕ ਬਣ ਰਹੀ।
ਟਾਕੀਆਂ ਨਹੀਂ ਲੱਗੀਆਂ ਜੀ, ਸਾਲ ਭਰ ਹੋ ਗਿਆ, ਸਾਲ ਭਰ ਹੋ ਗਿਆ ਜੀ, ਸਾਲ ਦੀਆਂ ਟਾਕੀਆਂ ਨਹੀਂ ਲੱਗੀਆਂ।
ਇਹਨੂੰ ਇਹ ਪੁੱਛ ਵੀ Bhagwant Maan ਤੇ ਚੀਮਾ ਕਿੱਥੇ ਆਏ ਤੇ?
ਭਲਾ ਇਹ ਦੱਸੋ ਜੀ, ਇੰਨੇ ਪਿੰਡਾਂ 'ਚ ਉਹਨੂੰ ਕਿੱਥੇ ਟਾਈਮ ਲੱਗੂਗਾ?
ਤੁਸੀਂ ਸਵੇਰੇ ਆ ਕੇ ਦੇਖਿਓ 7 ਵਜੇ ਵੀ ਹਸਪਤਾਲ ਹੈ ਕਿ ਇਹ ਨਸ਼ੇ ਦੀਆਂ ਗੋਲੀਆਂ ਦੇਣ ਖਾਤਰ ਉਹ ਬਣਾਇਆ ਕਮਰਾ ਨੇ।
ਉਹ ਪਹਿਲਾਂ ਦੀਆਂ ਮਿਲਦੀਆਂ ਨੇ।
ਦੀਆਂ ਮਿਲਦੀਆਂ ਨੇ ਜੀ।
ਪਹਿਲਾਂ ਦੀਆਂ ਲਾਈਆਂ ਹੋਈਆਂ ਨੇ, ਪਹਿਲਾਂ ਦੀਆਂ।
ਉਹ ਤਾਂ ਕਹਿੰਦੇ ਖੁਦ ਵੀ
ਖੁਦ ਆਪ ਖਾਂਦੇ ਨੇ ਜੀ, ਉਹ ਮੈਡੀਸਨ ਲੈਂਦੇ ਨੇ।
ਗੋਲੀਆਂ ਪਹਿਲਾਂ ਦੀਆਂ ਮਿਲਦੀਆਂ ਸੀ ਬਾਈ, ਸੜਕ ਵੀ ਫਿਰ ਪਹਿਲਾਂ ਸੀ। ਜਿਹੜਾ ਚੰਗਾ ਕੰਮ ਕਰਤਾ ਉਹਨਾਂ ਨੇ ਕਰਤਾ, ਜਿਹੜਾ ਮਾੜਾ ਕੰਮ ਕਰਤਾ ਉਹਨਾਂ ਦਾ ਕਰਿਆ ਹੋਇਆ। ਮੋਦੀ ਸਰਕਾਰ ਨੇ ਹਰਿਆਣੇ ਆਪਣੇ ਪੰਜਾਬ ਚ ਆ ਕੇ ਮੁੰਡਾ ਮਾਰਿਆ, ਕੀ ਬੋਲਿਆ Bhagwant Maan? ਬੋਲੋ, ਦੱਸੋ। ਦਲਾਲੀ ਤੋਂ ਬਿਨਾ ਇਹ ਸਰਕਾਰ ਕੁਝ ਨਹੀਂ ਕਰ ਰਹੀ। ਪੰਜਾਬ ਦੀ ਲੁੱਟ ਹੋ ਰਹੀ ਹੈ ਵੱਡੇ ਪੱਧਰ ਤੇ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਜਵਾਨੀ ਦੀ।
ਲਓ ਜੀ, ਇੱਕ ਪਾਸੇ ਮੁੰਡੇ ਨੌਜਵਾਨ ਨੇ ਤੇ ਦੂਜੇ ਪਾਸੇ ਬਾਬੇ ਆ। ਉਹ ਬਾਬੇ ਜਿਹੜੇ ਥੋੜੀ ਜਿਹੀ ਸਲਾਹ ਸਰਕਾਰ ਦੀ ਕਰਦੇ ਆ ਤੇ ਨੌਜਵਾਨ ਸਿਮਰਨਜੀਤ ਮਾਨ ਦੀ ਕਰਦੇ ਆ। ਹੁਣ ਆਪਾਂ ਚਲੋ ਪੁੱਛ ਲੈਂਦੇ ਆ, ਥੋੜੀ ਜਿਹੀ ਗੱਲਬਾਤ ਕਰ ਲੈਂਦੇ ਆ।
ਮੈਂ ਦੱਸਦਾ ਸਰ,
ਕੈਮਰਾ ਉੱਧਰ ਆ।
ਜਿਹੜੇ ਸੀਐਮ ਸਾਹਿਬ ਨੇ, ਉਹਨਾਂ ਨੇ ਦੋ ਮੇਨ ਆਖਿਆ ਸੀ ਵੀ ਇੱਕ ਦਾ ਸਿੱਖਿਆ, ਇੱਕ ਮੈਡੀਕਲ ਆ, ਦੋਨਾਂ 'ਚ ਨਾਕਾਮ ਰਹੇ ਨੇ। ਮੈਡੀਕਲ ਕਾਲਜ ਕਿਹਾ ਸੀ ਵੀ ਪੰਜਾਬ 'ਚ ਡਿਸਟ੍ਰਿਕਟ ਸੰਗਰੂਰ 'ਚ 16 ਮੰਨ ਕੇ ਇੱਕ ਬਣਾ ਦੇਣਾ, ਇੱਕ ਵੀ ਬਣਾ ਦੇਣਾ। ਮਸਤੂਆਣਾ ਸਾਹਿਬ ਨੀਂਹ ਪੱਥਰ ਰੱਖਿਆ ਸੀ, ਉਹਦੇ ਹਲ ਥਾਈ ਉੱਥੇ ਇਹ ਕਹਿੰਦੇ ਹੁੰਦੇ ਸੀ ਵੀ ਝੋਟੇ ਨੀਂਹ ਪੱਥਰਾਂ ਨਾਲ ਖੁਰਕ ਕਰਦੇ ਨੇ, ਇਹਨਾਂ ਦੇ ਰੱਖਿਆ ਨਾਲ ਕਰ ਰਹੇ ਨੇ ਹੁਣ। ਇਹਨਾਂ ਨੇ ਦੱਸੋ ਵੀ ਕਿੱਥੇ ਬਿਲਡਿੰਗ ਕਰੀ ਹੈ, ਕਿੱਥੇ ਉਸਾਰੀ ਕਰੀ ਹੈ?
ਕਿਹੜੇ ਨਹੀਂ ਪੱਥਰ ਦੇ ਮਜ਼ਦੂਰ ਦਾ ਹੋ
ਦੱਸੋ ਮੁੰਡੇ ਜਿਹੜਾ
1000 ਰੁਪਇਆ ਦੇ ਰਹੇ ਸੀ, ਇਹਨਾਂ ਨੇ ਵਾਅਦਾ ਕੀਤਾ ਸੀ ਵੀ।
ਨਹੀਂ, ਉਹ ਜਿਹੜਾ ਹੁਣ ਕਹਿੰਦੇ ਨੇ ਵੀ ਕਰਜ਼ਾ ਚੜਾ ਗਏ, ਕਰਜ਼ਾ ਕੁਰਜ਼ਾ ਚੜ੍ਹਿਆ ਪੰਜਾਬ ਸਿਰ, ਉਹ ਤਾਂ ਪਹਿਲਾਂ ਦੀਆਂ ਸਰਕਾਰਾਂ ਨੇ ਚੜ੍ਹਿਆ ਹੋਇਆ, ਉਹ ਕੀ ਕਰੂਗਾ?
ਨਹੀਂ, ਇਹ ਤਾਂ ਨਵੇਂ ਵੀ ਤਾਂ ਚੜ੍ਹੀ ਜਾ ਰਹੇ ਆ ਨਾ।
ਨਵੇਂ ਤਾਂ ਫਿਰ ਹੁਣ ਕਬੀਲਦਾਰੀ ਦਾ ਚਲਾਉਣੇ ਪਊ।
20,000 ਕਰੋੜ ਦੇ ਵੀ ਦਿੱਤਾ। ਕਿਹਨੂੰ? ਅਖਬਾਰਾਂ ਦੇ ਵਿੱਚੋਂ ਤਾਂ ਸਰਕਾਰ ਨੂੰ ਮੋੜਿਆ। ਕਿਉਂ ਬਈ? ਵਿਆਜ ਤਾਂ ਚੱਕਿਆ ਤਾਂ ਹੁਣ ਇਹਨੂੰ ਪਤਾ ਬਾਈ ਨੂੰ, ਮੈਨੂੰ ਤਾਂ ਮੈਂ ਅਖਬਾਰ ਪੜ੍ਹਦਾ ਨਹੀਂ ਹੈਗਾ ਇੰਨਾ।
ਚੱਕਿਆ ਕਿੰਨਾ?
70 ਸਾਲਾਂ ਦੇ ਵਿੱਚ ਕਰਜ਼ਾ ਚੜਿਆ 2 ਲੱਖ 25 ਕਰੋੜ, ਉਹਨੂੰ 70 ਦੇ ਡਿਵਾਈਡ ਕਰ ਲਓ। 2 ਸਾਲਾਂ ਚੜਿਆ 1 ਲੱਖ 8000 ਕਰੋੜ, ਡਿਵਾਈਡ ਕਰ ਲਓ ਵੀ ਕਿਹਨੇ ਵੱਧ ਚਾੜਤਾ।
1000 ਕਰੋੜ ਦਾ
ਬਾਈ ਮੰਨ ਲਓ ਮੇਰੇ
ਪੁੱਛਦੇ ਆ, ਦੱਸੋ ਮਾੜਾ ਜਿਹਾ।
ਹਾਂ ਜੀ ਹਾਂ, ਕਰਜ਼ਾ ਚੜਿਆ, ਪਰ ਕਰਜ਼ੇ ਨਾਲ ਇਹ ਕੰਮ ਵੀ ਕਰ ਰਹੇ ਨੇ।
ਕਿਹੜੇ ਕੰਮ ਹੋਏ?
ਮੋਦੀ ਨੇ ਕਰਿਆ ਹੋਇਆ ਵੀ ਫੌਜ ਦੀ ਭਰਤੀ ਬੰਦ ਕਰਤੀ, 4 ਸਾਲਾਂ ਬਾਅਦ ਕਰਿਆ, ਉਹ ਬਹੁਤ ਗਲਤ ਕਰਿਆ ਹੋਇਆ।
ਨਹੀਂ, ਉਹ ਤਾਂ ਠੀਕ ਹੈ, ਉਹਦੇ ਵਿੱਚ ਤਾਂ ਤੁਸੀਂ ਐਂ ਦੱਸੋ ਵੀ ਪੰਜਾਬ ਦੇ ਵਿੱਚ, ਸੰਗਰੂਰ ਦੇ ਵਿੱਚ ਕਿਹੜੀਆਂ ਚੀਜ਼ਾਂ ਨੇ ਜਿਹਦੇ ਕਰਕੇ ਤੁਸੀਂ Aam Aadmi Party ਨੂੰ ਜਾਂ ਕਿਸੇ ਵੀ ਪਾਰਟੀ ਨੂੰ ਵੋਟ ਪਾਓਗੇ?
ਇਹ ਸਾਡੇ ਪਿੰਡ 'ਚ ਤਾਂ ਹਸਪਤਾਲ ਬਣ ਰਿਹਾ ਜੀ ਮੇਨ।
ਇੱਕੋ ਹੀ ਚੀਜ਼ ਕਹੀ ਜਾਂਦੇ ਆ, ਉਹ ਕਹਿੰਦੇ ਵੀ 30 50 ਤੋਂ 30 ਤੇ ਲਿਆ।
ਸੜਕ ਬਣ ਰਹੀ ਹੈ ਸਾਰੇ ਪਾਸੇ।
ਉਹ ਕਹਿੰਦੇ ਸੜਕ ਬਣ ਰਹੀ ਹੈ।
ਸੜਕ ਦੀਆਂ ਟਾਕੀਆਂ ਨਹੀਂ ਲੱਗੀਆਂ ਜੀ, ਸਾਲ ਭਰ ਹੋ ਗਿਆ, ਸਾਲ ਭਰ ਹੋ ਗਿਆ ਜੀ, ਸਾਲ ਦੀਆਂ ਟਾਕੀਆਂ ਨਹੀਂ ਲੱਗੀਆਂ। ਉਰੇ ਟੂਰਨਾਮੈਂਟ ਹੁੰਦੇ ਤੇ ਕਲਾਕਾਰ ਆਉਂਦੇ ਹੁੰਦੇ ਸੀ, ਕਹਿੰਦੇ ਹੁੰਦੇ ਸੀ ਉਖਲੀ।
ਬਿਜਲੀ ਮੁਫਤ ਕਰਤੀ ਜੀ।
ਕੋਈ ਕੋਈ ਬੋਲ।
ਬਿਜਲੀ ਮੁਫਤ ਕਰੀ ਜਾਈ ਜਾਣੇ।
ਮੁਫਤਾ ਜੀ ਹੋ
ਚੱਲ ਇੱਕ ਕਰੋ ਜੀ ਗੱਲ, ਸਾਰੀਆਂ ਗੱਲਾਂ ਛੱਡੋ, ਤੂੰ ਇਹਨੂੰ ਇਹ ਪੁੱਛ ਵੀ Bhagwant Maan ਤੇ ਚੀਮਾ ਕਿੱਥੇ ਆਏ ਤੇ?
ਇਹ ਸਾਨੂੰ ਨਹੀਂ ਦੱਸਣਾ, ਇਹਨੂੰ ਪੁੱਛੋ।
ਨਹੀਂ, ਪਰ ਇਹਨੂੰ ਦੱਸੋ ਨਾ ਜੀ।
ਹਾਂ, ਨਹੀਂ ਚਲ ਬਹੁਤ ਵਧੀਆ ਸਾਡੇ।
ਬਹੁਤ ਵਧੀਆ ਜੀ, ਬਹੁਤ ਵਧੀਆ ਸਾਰੇ ਕੰਮ।
ਨਹੀਂ, ਆਏ ਕਿੱਦਣ ਸੀ ਉਹ ਕਹਿੰਦੇ?
ਉਰੇ ਜੀ, ਉਰੇ ਭਲਾ ਇਹ ਦੱਸੋ ਜੀ, ਇੰਨੇ ਪਿੰਡਾਂ 'ਚ ਉਹਨੂੰ ਕਿੱਥੇ ਟਾਈਮ ਲੱਗੂਗਾ? ਛੋਟੇ
ਉਹ ਕਹਿੰਦੇ ਟਾਈਮ ਨਹੀਂ ਲੱਗਣਾ।
ਤੜਕੇ ਤੁਸੀਂ ਇੱਕ ਮਿੰਟ, ਇੱਕ ਮਿੰਟ, ਤੁਸੀਂ ਸਵੇਰੇ ਆ ਕੇ ਦੇਖਿਓ 7 ਵਜੇ ਵੀ ਹਸਪਤਾਲ ਹੈ ਕਿ ਇਹ ਨਸ਼ੇ ਦੀਆਂ ਗੋਲੀਆਂ ਦੇਣ ਖਾਤਰ ਉਹ ਬਣਾਇਆ ਕਮਰਾ ਇਹਨਾਂ ਨੇ। ਤੜਕੇ 8 ਵਜੇ ਦੇਖਿਓ ਆ ਕੇ ਉਰੇ। ਨਸ਼ਾ ਚੱਲਦਾ ਉਰੇ ਇਕੱਲਾ ਹੋਰ।
ਉਹ ਪਹਿਲਾਂ ਦੀਆਂ ਮਿਲਦੀਆਂ ਨੇ।
ਦੀਆਂ ਮਿਲਦੀਆਂ ਨੇ ਜੀ।
ਪਹਿਲਾਂ ਦੀਆਂ ਲਾਈਆਂ ਹੋਈਆਂ ਨੇ, ਪਹਿਲਾਂ ਦੀਆਂ ਲਾਈਆਂ।
ਨਹੀਂ ਨਹੀਂ, ਉਹ ਤਾਂ ਕਹਿੰਦੇ ਖੁਦ ਵੀ ਖਾਂਦੇ।
ਆਪ ਖਾਂਦੇ ਨੇ ਜੀ, ਉਹ ਮੈਡੀਸਨ ਲੈਂਦੇ ਨੇ।
ਚਲੋ ਤਾਂ ਪਹਿਲਾਂ ਦੀਆਂ ਲੱਗੀਆਂ ਹੋਈਆਂ ਨੇ ਵੀਰੇ, ਪਹਿਲਾਂ ਦੀਆਂ ਮਿਲਦੀਆਂ ਨੇ।
ਕਹੀ ਜਾਂਦੇ ਵੀ ਖਾਂਦੇ ਆ।
ਪਹਿਲਾਂ ਦੀਆਂ ਮਿਲਦੀਆਂ ਨੇ ਵੀਰੇ, ਉਹਦਾ ਜਿਹੜਾ ਖਾਊਗਾ ਤਾਂ
ਪਹਿਲਾਂ ਦੀਆਂ ਮਿਲਦੀਆਂ ਸੀ, ਫਿਰ ਬੰਦ ਤਾਂ ਇਹਨਾਂ ਨੇ ਕਰਨੀਆਂ ਸੀ।
ਇਹਨਾਂ ਨੂੰ ਤਾਂ ਵਧਾਈਆਂ ਨੇ
ਖੜ ਜਾ ਉਧਰ ਕੈਮਰਾ। ਗੋਲੀਆਂ ਪਹਿਲਾਂ ਦੀਆਂ ਮਿਲਦੀਆਂ ਸੀ ਬਾਈ, ਸੜਕ ਵੀ ਫਿਰ ਪਹਿਲਾਂ ਸੀ। ਜਿਹੜਾ ਚੰਗਾ ਕੰਮ ਕਰਤਾ ਉਹਨਾਂ ਨੇ ਕਰਤਾ, ਜਿਹੜਾ ਮਾੜਾ ਕੰਮ ਕਰਤਾ ਉਹਨਾਂ ਦਾ ਕਰਿਆ ਹੋਇਆ ਉਹ।
ਮੁਕਤ ਕਰਨਾ ਚਾਹੁੰਦੇ ਸੀ ਪੰਜਾਬ ਦੇ ਵਿੱਚ, ਦੱਸੋ ਕਿੰਨੇ ਪਰਸੈਂਟ ਹੋਇਆ? ਸਮੈਕ ਨਹੀਂ ਮਿਲਦੀ।
ਕਿੰਨੇ ਪਰਸੈਂਟ ਨਸ਼ਾ ਖਤਮ?
ਅਸੀਂ ਤਾਂ ਤੁਹਾਡੀ ਇਹਨਾਂ ਨਾਲ ਗੱਲ ਕਰਨੀ ਚਲਾਉਣੇ ਆ, ਤੁਸੀਂ ਆਪ ਚ ਬਹਿਸ ਕਰਨ ਲੱਗੇ ਤਾਂ ਹੈ। ਆਪ ਚ ਤਾਂ ਅਸੀਂ ਰੋਜ਼ ਹੀ ਕਰਦੇ ਆ।
ਨਸ਼ਾ ਸਾਡੇ ਪਿੰਡ ਦਾ।
ਆਪ ਚ ਤਾਂ ਅਸੀਂ ਰੋਜ਼ ਹੀ ਕਰਦੇ ਆ।
ਨਹੀਂ, ਫਿਰ ਗੱਲ ਤਾਂ ਉਹੀ ਹੈ ਨਾ, ਉਹ ਮੁੰਡੇ ਕਹਿੰਦੇ ਵੀ ਨਸ਼ਾ ਖਤਮ।
ਆਪ ਚ ਤਾਂ ਅਸੀਂ ਕਿਸੇ ਨਾਲ ਕਰਦੇ ਨਹੀਂ।
ਪੰਜਾਬ ਦੇ ਵਿੱਚ ਆ ਕੇ ਮੁੰਡਾ ਮਾਰਿਆ ਆਪਣਾ ਇੱਥੇ। ਮੋਦੀ ਸਰਕਾਰ ਨੇ ਹਰਿਆਣੇ ਆਪਣੇ ਪੰਜਾਬ ਚ ਆ ਕੇ ਮੁੰਡਾ ਮਾਰਿਆ, ਕੀ ਬੋਲਿਆ Bhagwant Maan? ਬੋਲੋ, ਦੱਸੋ।
ਮਾਰਿਆ ਗਿਆ ਸਾਡਾ 21।
ਸ਼ੁਭਕਰਨ ਮਾਰਿਆ ਮੁੰਡਾ, ਦੱਸੋ Bhagwant Maan.
ਇਹਨਾਂ ਨੇ ਪੰਜਾਬ ਚ ਆ ਕੇ
ਜੇਬੀਸੀਆਂ ਖਨੌਰੀ ਬਾਰਡਰ ਤੋਂ ਉਹਨਾਂ ਰੋਕ ਲੀਆਂ ਸੈਂਟਰ ਸਰਕਾਰ।
ਦਲਾਲੀ ਤੋਂ ਬਿਨਾ ਇਹ ਸਰਕਾਰ ਕੁਝ ਨਹੀਂ ਕਰ ਰਹੀ। ਪੰਜਾਬ ਦੀ ਲੁੱਟ ਹੋ ਰਹੀ ਹੈ ਵੱਡੇ ਪੱਧਰ ਤੇ, ਪੰਜਾਬ ਦੇ ਪਾਣੀਆਂ ਦੀ, ਪੰਜਾਬ ਦੀ ਜਵਾਨੀ ਦੀ, ਇਸ ਤੋਂ ਵੱਧ ਕੁਝ ਨਹੀਂ।
ਮੁੰਡੇ ਪਹਿਲਾਂ ਬੋਲਦੇ ਨਹੀਂ ਸੀ, ਪਰ ਬੁਲਵਾ ਕੇ ਛੱਡਾਂਗੇ। ਹਾਂ ਵੀ ਦੱਸੋ ਵੀ ਇਹ ਕਹਿੰਦੇ ਵੀ ਨਸ਼ਾ ਨੁਸ਼ਾ ਕਾਫੀ ਆ, ਹਰਪਾਲ ਚੀਮੇ ਦਾ ਇਹ ਹਲਕਾ ਤੇ ਕਹਿੰਦੇ ਨਸ਼ਾ ਕਾਫੀ ਆ, ਬੰਦ ਬੁੰਦ ਨਹੀਂ ਹੋਇਆ, ਕੀ ਚੱਕਰ ਹੈ?
ਨਹੀਂ, ਨਸ਼ਾ ਤਾਂ ਨਹੀਂ ਬੰਦ ਹੋਇਆ ਜੀ। ਨਸ਼ਾ ਤੁਹਾਨੂੰ ਵੀ ਪਤਾ ਹੀ ਆ, ਸਾਰਿਆਂ ਨੂੰ ਪਤਾ ਹੀ ਆ, ਪਹਿਲਾਂ ਨਾਲੋਂ ਵੱਧ ਗਿਆ ਜੀ। ਸ਼ਰੇਆਮ ਵੇਚਣ ਲੈ ਰਹੀਆਂ ਨੇ ਗੋਲੀਆਂ, ਨਸ਼ਾ, ਸਮੈਕ, ਵੀਡੀਓ ਪਾ ਪਾ ਲੋਕ ਵੇਚ ਰਹੇ ਆ।
ਅੱਛਾ।
ਲੋਕ ਇੱਕ ਦੂਜੇ ਨਾਲ ਲੜ ਰਹੇ ਆ ਵੀ ਅਸੀਂ ਵੇਚਦੇ ਆ, ਸਾਡਾ ਨਾਮ ਤਾਂ ਰੋਕ, ਕੌਣ ਕੀ ਵਿਗਾੜੂਗਾ ਸਾਡਾ। ਇਹ ਵੀਡੀਓ ਵੀ ਆ ਰਹੀਆਂ ਨੇ।
ਅੱਛਾ।
ਹੂੰ।
ਤੇ ਸਰਕਾਰ ਨਹੀਂ ਰੋਕ ਰਹੀ?
ਨਹੀਂ, ਕੋਈ ਸਰਕਾਰ ਨਹੀਂ ਰੋਕ ਰਹੀ ਜੀ। ਬਾਕੀ ਸਰਕਾਰ ਆਉਣ ਸਾਰ ਪਹਿਲੇ ਨੰਬਰ ਤੇ ਸਾਡੇ ਤਿੰਨ ਹੀਰੇ ਜਿਹੜੇ ਤੇ ਉਹ ਇਹ ਸਰਕਾਰ ਨੇ ਮਰਵਾਤੇ ਆਉਣ ਸਾਰੇ। ਸਿੱਧੂ ਹੋ ਗਿਆ, ਸੁਖਦੀਪ ਤੇ ਆਪਣਾ ਸੰਦੀਪ ਨੰਗਲ ਅੰਬੀਆ ਹੋ ਗਿਆ ਤੇ ਦੀਪ ਸਿੱਧੂ, ਤਿੰਨੇ ਹੀਰੇ ਪੰਜਾਬ ਵਾਸਤੇ ਬੋਲਣ ਵਾਲੇ ਜੀ, ਇਹਨਾਂ ਨੇ ਉਹ ਖਤਮ ਕਰਵਾਏ ਪਹਿਲਾਂ ਤਾਂ। ਤੇ
ਬਾਪੂ ਜੀ ਕਿਸਾਨ ਯੂਨੀਅਨ ਦਾ ਲਾਇਆ ਹੋਇਆ ਉਹਨਾਂ ਨੇ ਬੈਚ, ਬਾਪੂ ਜੀ ਨਾਲ ਗੱਲ ਕਰਦੇ ਆ। ਬਾਪੂ ਜੀ, ਕਿਸਾਨ ਯੂਨੀਅਨ ਨਾਲ ਤੁਸੀਂ ਜੁੜੇ ਹੋਏ ਹੋ ਤੇ ਕਿਵੇਂ ਦੇਖਦੇ ਆ ਕਿ ਕਿਸਾਨਾਂ ਦਾ ਮਸਲਾ ਮੁਸਲਾ ਹੱਲ ਕੀਤਾ ਸਰਕਾਰ ਨੇ?
ਸਰਕਾਰ ਕੋਈ ਮਸਲਾ ਨਹੀਂ ਹੱਲ ਕਰ ਰਹੀ। ਸਰਕਾਰ ਕੋਈ ਵੀ ਅੱਜ ਸਰਕਾਰ ਇਹ ਕਿਸਾਨਾਂ ਦੇ ਹਿਸਾਬ ਤੇ ਚੱਲਦੀ ਨਹੀਂ। ਸਰਕਾਰ ਕੋਈ ਵੀ ਹੈ, ਸਰਕਾਰ ਚੱਲਦੀ ਹੈ ਉਤਲਿਆਂ ਦੇ ਹਿਸਾਬ ਤੇ, ਡਰਾਈਵਰਾਂ ਦੇ ਉੱਤੇ ਨੇ।
ਅਕਾਲੀਆਂ ਦੀ ਹੈ, ਭਾਵੇਂ ਕਾਂਗਰਸ ਦੀ ਹੈ।
Bhagwant Maan ਕਹਿੰਦੇ ਇਹੀ ਕੰਮ ਬਹੁਤ ਕਰਾਤਾ, ਕਿਸਾਨਾਂ ਲਈ ਵੀ ਬੜਾ ਕੰਮ ਕਰਤਾ, ਕਹਿੰਦੇ ਮੁਆਵਜ਼ੇ ਮੂਵਜੇ ਵੀ ਦੇਤੇ। ਤੁਹਾਡਾ ਆ ਗਿਆ ਮੁਆਵਜ਼ਾ?
ਨਾ, ਕੋਈ ਮੁਆਵਜ਼ਾ ਨਹੀਂ ਕਿਸੇ ਦਾ ਆਇਆ। ਜਿਹੜੇ ਹੜ੍ਹਾਂ ਦੀ ਮਾਰ ਦਾ ਮੁਆਵਜ਼ਾ ਆਇਆ, ਮੁਰਗੀ ਤੋਂ ਲਾ ਕੇ ਕਹਿੰਦੀ ਦੇਊਂਗਾ, ਇਹਦਾ ਦੇਤਾ ਤੇ ਲਾਮਣੀ ਦਿੱਤਾ ਤੈਨੂੰ ਮੈਂ ਇੰਨੀ ਹੜ੍ਹਾਂ ਦੀ ਮਾਰ ਪਈ ਹੈ ਘਰਾਂ ਦੀ, ਡੰਗਰਾਂ ਦੀ, ਕਾਹੇ ਦਾ ਨਹੀਂ ਤਾਂ ਕਿਉਂ ਕੱਪੜੇ ਪਾ ਕੇ ਉੱਥੇ ਚਿੱਟੇ ਜੇ ਜੇਸੀਬੀ ਤੇ ਚੜਿਆ ਫਿਰੀ ਗਿਆ ਹੈਗਾ। ਤੈਨੂੰ ਮੈਂ ਨਾ ਕਾਹੇ ਦਾ ਮੁਆਵਜ਼ਾ ਨਹੀਂ ਦਿੱਤਾ ਉਹਨੇ। ਫਿਰ ਆ ਬਾਰਡਰਾਂ ਤੇ ਵੀ ਦੁਨੀਆ ਪੁਲਿਸ ਜਾਂਦੇ ਬੰਦਿਆਂ ਨੂੰ ਰੋਕਦੀ ਰਹੀ ਹੈ ਧਰਨਿਆਂ 'ਚ। ਪੰਜਾਬ ਪੁਲਿਸ ਦਾ ਕੀ ਹੱਕ ਦੀ? ਉਹਨਾਂ ਹਰਿਆਣੇ ਵਾਲਿਆਂ ਦਾ ਉਹਨਾਂ ਦਾ ਕੀ ਹੱਕ ਦੀ? ਉਹਨਾਂ ਆ ਕੇ ਡਾਂਗਾ ਗੱਡੀਆਂ ਤੋੜੀਆਂ, ਟਰੈਕਟਰ ਭੰਨੇ ਨੇ। ਪੰਜਾਬ ਜਾ ਕੀ ਹੱਕ ਦੀ? ਪੰਜਾਬ ਸਰਕਾਰ ਰੋਕਦੀ ਤਾਂ ਉਹਨਾਂ ਨੂੰ।
ਗੁਰੂਆਂ ਦੀ ਫੋਟੋਆਂ ਦੀ ਬੇਅਦਬੀ ਕਰੀ ਆ।
ਤੈਨੂੰ ਮੈਂ
21 ਸਾਲ ਦਾ ਸ਼ੁਭਕਰਨ ਮਾਰਿਆ ਗਿਆ ਨੌਜਵਾਨ ਮੁੰਡਾ, ਦੱਸੋ ਉਹਨੂੰ ਕੀ ਇਨਸਾਫ ਮਿਲਿਆ? ਕਿਹੜੇ ਬੰਦੇ ਦੇ
ਬਾਈ ਜੀ, ਕੀ ਸੋਚਦੇ ਆ?
ਕੋਈ ਵੀ ਨਹੀਂ ਕੰਮ ਕਰਦੀ।
ਵੋਟ ਤਾਂ ਪਾਓਗੇ?
ਨਾ ਨਾ।
ਤੁਸੀਂ ਬਾਬਾ ਜੀ?
ਆਦਾ ਜੀ।
ਕਿਹਨੂੰ ਪਾਓਗੇ? ਸੰਗਰੂਰ ਤੋਂ ਵੋਟ ਕਿਹਨੂੰ?
ਆ ਬਾਬਾ ਸਿਰ ਬੈਠਾ ਜੀ।
ਸਿਮਰਨਜੀਤ ਸਿੰਘ ਮਾਨ ਨੂੰ। ਅੱਛਾ।
ਇਸ ਨਾਲ ਕਾਜ ਭਰ ਕੇ ਨਾਲ।
ਤੇ ਸਰਕਾਰ ਕਹਿੰਦੀ ਅਸੀਂ ਕੰਮ ਬਹੁਤ ਕੀਤੇ ਆ, ਤੁਸੀਂ ਕਹਿੰਦੇ ਵੋਟ ਕਿਸੇ ਹੋਰ ਨੂੰ ਪਾਉਣੀ।
ਕਾਜ ਨਹੀਂ ਕੋਈ ਨੇ ਕੰਮ ਕਿਹੜੇ ਕਰਨੇ ਇਹਨਾਂ ਨੇ? ਇਹ ਤਾਂ ਲੁੱਟੂ ਪੈਰ ਨੂੰ ਨੇ, ਲੁੱਟਣ ਲੱਗ ਰਹੇ ਨੇ ਲੋਕਾਂ ਨੂੰ।
ਅੱਛਾ।
ਕੀ ਕਰਿਆ ਇਹਨਾਂ ਨੇ? ਕਿੰਨੇ ਕਿੰਨੇ ਵਾਅਦੇ ਕਰਕੇ ਸਾਰੇ ਮੁੱਕਰ ਗਏ।
ਕਿਹੜੇ ਕਿਹੜੇ ਕੰਮ ਨਹੀਂ ਹੋਏ?
ਕੰਮ ਕੁਛ ਨਹੀਂ, ਜਿਹੜੇ ਇੱਕ ਤਾਂ ਔਰਤਾਂ ਤੇ 1000 ਕਰਦੇ ਉਹ ਨਹੀਂ ਦਿੱਤਾ, ਬਾਕੀ ਆਪਣਾ ਪੈਨਸ਼ਨ ਨਹੀਂ ਵਧਾਈ, ਇੱਕ ਲਾਈਟ ਦੇ ਚ ਵੜ ਗਏ ਲੋਕ ਤਾਂ 2 ਸਾਲਾਂ ਨੂੰ ਪਾਣੀ ਮੁੱਕ ਜੂਗਾ।
5 ਸਾਲਾਂ ਚ ਮੁੱਕ ਜੂ ਬਾਈ।
ਕੀ ਕਰੋਗੇ? ਪਾਣੀ ਤਾਂ ਸਾਨੂੰ 2 ਘੰਟੇ ਲਾਈਟ ਹੋਣੀ ਚਾਹੀਦੀ ਜ਼ਿਮੀਂਦਾਰ ਨੂੰ। ਗਰੀਬ ਗੁਰਬੇ ਕਿੱਥੋਂ ਲਾਉਣਗੇ ਮੋਹਰ?
ਨਹੀਂ ਚਾਹੀਦੇ ਸਾਨੂੰ, ਸਾਡਾ ਪੰਜਾਬ ਬਚਾਉਣ ਵਾਲਾ ਲੀਡਰ ਚਾਹੀਦਾ, ਸਾਡੀ ਕੌਮ ਬਚਾਉਣ ਵਾਲਾ।
ਦੇ ਵੋਟ ਨਹੀਂ ਪਾਉਂਦੇ ਜਿਹੜੀ ਸਾਨੂੰ ਬੁਰਕੀ ਸਿੱਟਦੇ ਨੇ, ਕਿਹੜਾ ਇਹ ਲਾਈਟ ਦੀ ਬੁਰਕੀ ਸਿੱਟਦੀ, ਕਦੇ 1000 ਰੁਪਏ ਦੀ ਸਿੱਟਤੀ। ਅਸੀਂ ਜਿਹੜਾ ਸਾਡੇ ਪੰਜਾਬ ਦੇ ਹੱਕਾਂ ਦੀ ਗੱਲ ਕਰੂ, ਸਾਡੇ ਪਾਣੀਆਂ ਦੀ ਗੱਲ ਕਰੂ, ਸਾਡੀ ਜਵਾਨੀ ਦੀ ਗੱਲ ਕਰੂ, ਸਾਡੇ ਚੰਡੀਗੜ੍ਹ ਦੀ ਗੱਲ ਕਰੂ, ਅਸੀਂ ਉਹਨੂੰ ਵੋਟ ਦੇਵਾਂਗੇ, ਚਾਹੇ ਉਹ ਸਿਮਰਨਜੀਤ ਮਾਨ ਹੈ, ਚਾਹੇ ਜਿਹੜਾ ਮਰਜ਼ੀ ਹੋਵੇ ਬਾਈ।
ਦੀਪ ਸਿੱਧੂ ਦਾ ਇਨਸਾਫ ਨਹੀਂ ਮਿਲਿਆ ਸਾਨੂੰ ਹੁਣ ਤਾਈਂ।
ਤਾਂ ਇਹ ਜਿਹੜੇ
ਬਾਪੂ ਬਲਕੌਰ ਸਿੰਘ ਦਰ ਦਰ ਆ ਗਏ, ਅਮਿਤ ਸ਼ਾਹ ਤੋਂ ਲੈ ਕੇ Bhagwant Maan ਤੱਕ, ਨੀਚੇ ਤੱਕ ਉਹਨਾਂ ਨੇ ਹਰ ਇੱਕ ਲੀਡਰ ਦੀਆਂ ਜਾ ਕੇ ਦੇਲੀਆਂ 'ਚ ਪੈਰ ਰਗੜ ਲਏ, ਮੱਥੇ ਟੇਕ ਲਏ। ਦੱਸੋ ਕੀ ਇਨਸਾਫ ਮਿਲਿਆ ਸਭ ਕਰਨ?
ਚਲੋ, ਤਾਂ ਇਹ ਨੌਜਵਾਨ ਸੀਗੇ ਜਿਹੜੇ ਗੱਲਾਂ ਬਾਤਾਂ ਕਰ ਰਹੇ ਸੀ ਸੰਗਰੂਰ ਹਲਕੇ ਤੋਂ ਕਿ ਕਿਹਨੂੰ ਵੋਟ ਜਿਹੜੀ ਆ ਕਰਾਂਗੇ। ਤਾਂ ਸੰਗਰੂਰ ਦੇ ਹਾਲਾਤ ਜਿਹੜੇ ਤੁਹਾਨੂੰ ਦਵਾਇਆ। ਕੈਮਰਾਮੈਨ ਅੰਕੁਸ਼ ਦੇ ਨਾਲ ਸੁਖਵਿੰਦਰ ਸਿੱਧੂ, Rozana Lok Naad TV, ਸੰਗਰੂਰ।